ਜਿਹੜੇ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਵੱਲੋਂ ਇਹ ਜੋ ਅ- ਅਕਾਲੀ ਦਲ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਸੀ, ਉਹਦੇ ਅਹੁਦੇਦਾਰਾਂ ਨੂੰ ਕੁਝ ਸਜ਼ਾ ਲਗਾਈ ਸੀ, ਤੇ ਉਦੋਂ ਬਾਅਦ ਚ ਜਿਹੜੇ ਹਾਲਾਤ ਉਹ ਚਾਰ ਤਰੀਕ ਨੂੰ ਕੋਈ ਘਟਨਾ ਕਰਨ ਵਾਪਰਦਾ, ਉਸ ਤੋਂ ਬਾਅਦ ਕਿੱਦਾਂ ਦੇ ਉਤਪੰਨ ਹੁੰਦੇ ਆ, ਉਹ ਉਹ ਉਹਦੇ ਦੇ ਬਹੁਤ ਸਿੱਖ ਚੰਤ 'ਚ ਬੜੀ ਅ, ਦੁਬਿਧਾ ਵੀ ਆ, ਚਿੰਤਾ ਵੀ ਆ, ਕਿਉਂਕਿ ਇਹ ਜੋ ਕੁਛ ਉਸ ਚੀਜ਼ ਨੂੰ ਉਲਟੇ ਪਾਸੇ ਨੂੰ ਲਿਜਾਇਆ ਜਾ ਰਿਹਾ, ਕਿਉਂਕਿ ਇਹ ਉਹ ਜੋ ਉੱਥੇ ਜਥੇਦਾਰ ਸਾਹਿਬ ਨੇ ਸਜ਼ਾ ਲਗਾਈ ਤੇ ਉਹ ਜਥੇਦਾਰਾਂ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਕਿ ਉਹ ਫੈਸਲੇ ਨੂੰ ਦੁਬਾਰਾ ਬਦਲ ਲਈਏ, ਅਸੀਂ ਆਪਣੇ ਆਪਣੇ ਅਨੁਕੂਲ ਬਣਾ ਲਈਏ।
ਐਸਜੀਪੀਸੀ ਦੀ ਜਿਹੜੀ ਇਕੱਤਰਤਾ ਹੋਈ, ਉਹਦੇ ਚ ਪੰਦਰਾਂ ਦਿਨ ਵਾਸਤੇ ਸਿੰਘ ਸਾਹਿਬ ਨੂੰ ਸਾਈਡ ਤੇ ਕਰਤਾ ਗਿਆ, ਉਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਇਹ ਜੀ ਮੇਰਾ ਖਿਆਲ ਹੈ ਕਿ ਐਸਜੀਪੀਸੀ ਦੇ ਜਿਹੜੀ ਆ ਕਿ ਉਹ ਆਪਣੀ ਮਣਿਆਤ ਵਿਹਾ ਚੁੱਕੀ ਆ, ਉਹ ਜਿਹੜੀ ਹੈ ਕਿ ਉਹ ਬਹੁਤ ਸਾਲ ਪੁਰਾਣੀ ਆ, ਉਹਨੂੰ ਤੇ ਮੇਰਾ ਖਿਆਲ ਪ੍ਰਬੰਧ ਇਹੋ ਜਿਹੇ ਮੇਜਰ ਫੈਸਲੇ ਲੈਣ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂਗਾ, ਕਿਉਂਕਿ ਉਹਨਾਂ ਦੀ ਜਦੋਂ ਜਿੰਨਾ ਚਿਰ ਕੋਈ ਨਵੀਂ ਚੋਣ ਨਹੀਂ ਹੁੰਦੀ, ਓਨਾ ਚਿਰ ਇਹਨਾਂ ਨੂੰ ਪ੍ਰਬੰਧ ਚੱਲਦਾ ਰੱਖਣ ਵਾਸਤੇ ਇਹੋ ਜਿਹੇ ਆਪਣੇ ਉਹ ਚੱਲ ਜੀਦਾ। ਬਾਕੀ ਜਿਹੜੀ ਉਹ ਕਮੇਟੀ ਨੂੰ ਕਮੇਟੀ ਚ ਲਿਆ ਗਿਆ, ਉਹ ਆਪ ਦੋਸ਼ੀ ਆ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਤਨਖਾਹਾਂ ਲੱਗ ਚੁੱਕੀਆਂ, ਤੇ ਫਿਰ ਉਹ ਉਹਨਾਂ ਨੂੰ ਮੇਰੇ ਖਿਆਲ ਜੱਜ ਬਣਾਉਣ ਦਾ ਤੇ ਮੇਰੇ ਖਿਆਲ ਇੱਕ ਉਹ ਜਥੇਦਾਰ ਨੂੰ ਇੱਕ ਇਸ ਤਰੀਕੇ ਨਾਲ ਇੱਥੋਂ ਕੱਢਣ ਦਾ, ਜਲੀਲ ਕਰਨ ਦਾ ਹੀ ਇੱਕ ਹੀਲਾ ਹੈ।
ਗਿਆਨੀ ਹਰਪ੍ਰੀਤ ਸਿੰਘ ਇਹੋ ਕਹਿ ਰਹੇ, ਕਹਿੰਦੇ ਕਿ ਸਾ- ਮੈਨੂੰ ਹੀ ਨਹੀਂ, ਇਹਨਾਂ ਨੇ ਪਹਿਲਾਂ ਤੋਂ ਹੀ ਕਈਆਂ ਨੂੰ ਜਲੀਲ ਕਰਕੇ ਭੇਜਿਆ ਤੇ ਇਹ ਸ਼ਾਇਦ ਖਤਮ ਨਹੀਂ ਹੋਣਾ, ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੂਗਾ।
ਨਹੀਂ, ਅਸੀਂ ਇਹ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਥੇਦਾਰ ਦੇ ਅਹੁਦੇ ਦੀ ਜਿਹੜੀ ਗਰਿਮਾ ਉਹਨੂੰ ਬਣਾ ਕੇ ਰੱਖਣਾ ਚਾਹੀਦਾ, ਉਹਦੇ ਵਾਸਤੇ ਕੋਈ ਰੂਲ ਰੈਗੂਲੇਸ਼ਨ ਬਣਨੇ ਚਾਹੀਦੇ, ਉਹ ਕਿੱਦਾਂ ਲੱਗ ਉਹਨਾਂ ਨੂੰ ਲ- ਇੱਥੇ ਜਾਂ ਸੇਵਾ ਮਿਲਣੀ ਚਾਹੀਦੀ ਆ ਤੇ ਉਹਨਾਂ ਦੀ ਰਿਟਾਇਰਮੈਂਟ ਕਿਸ ਤਰੀਕੇ ਨਾਲ ਹੋਣੀ ਚਾਹੀਦੀ, ਉਹ ਵੀ ਸਾਰੇ ਕੋਈ ਰੂਲ ਰੈਗੂਲੇਸ਼ਨ ਤੋਂ ਬਿਨਾਂ। ਇਹ ਨਹੀਂ ਕਿ ਇੱਕ ਦਾ ਹੁਕਮ ਆਇਆ ਜਾਂ ਉੱਪਰੋਂ ਕਿਸੇ ਦਾ ਤੇ ਉਹਨੂੰ ਤੂੰ ਘਰ ਨੂੰ ਤੋਰ ਦਿਓ ਤੇ ਉਹਨੂੰ ਬੇਇੱਜ਼ਤ ਕਰੋ, ਉਹਦੇ ਪਿੱਛੇ ਸ- ਇਹ ਜਿਹੜਾ ਇਹਦਾ I T wing ਆ ਉਹਦੇ ਰਾਤ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੇ। ਮੇਰਾ ਖਿਆਲ ਬਹੁਤ ਸ਼ਰਮਨਾਕ ਆ ਕਿ ਇੱਕ ਇਹ ਜਿਨ੍ਹਾਂ ਚੀਜ਼ਾਂ ਅਕਾਲ ਤਖਤ ਦੇ ਜਥੇਦਾਰ ਦੀ ਜਿੰਨਾ ਪ੍ਰੋਟੈਕਸ਼ਨ ਕਰਨੀ ਸੀ, ਉਹ ਉਹੀ ਉਹਦੇ ਉਲਟੀ ਵਾਰ ਖੇਤ ਕੋ ਖਾਈ, ਉਹੀ ਉਹਨੂੰ ਢਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੇਰਾ ਖਿਆਲ ਕਿ ਬਹੁਤ ਮਾੜੀ ਗੱਲ ਹੈ।
ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਪ੍ਰਸ਼ਾਸਨ ਵੱਲੋਂ ਬੁਲਾਇਆ ਜਾਂਦਾ ਵਾ, ਉਹਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਤੇ ਦਿਖਾਈ ਦੇ ਰਿਹਾ, ਕੁਝ ਚੈਨਲਾਂ ਵੱਲੋਂ ਜੋ ਵਿਖਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਆ ਕਿ ਅਕਾਲੀ ਦਲ ਵੱਡੇ ਲੀਡਰ ਵੱਲੋਂ ਬੀਬੀ ਬਾਰੇ ਕੁਝ ਗਲਤ ਬੋਲਣਾ?
ਨਹੀਂ, ਇਹ ਤਾਂ ਬਹੁਤ ਨਿੰਦਾਜਨਕ ਹੈ ਜੀ। ਪਹਿਲੀ ਗੱਲ ਤੇ ਉਹ ਜੀ ਸ਼੍ਰੋਮਣੀ ਕਮੇਟੀ ਦੀ ਇੱਕ ਵਰਕਰ ਆ, ਅਹੁਦੇਦਾਰ ਆ, ਤੇ ਉਹਨੂੰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜ਼ਿੰਮੇਵਾਰੀ ਲੈ ਕੇ ਪ੍ਰਸ਼ਾਸਨ ਕੋਲੋਂ ਇਹਨਾਂ ਨੂੰ ਆਪ ਸਪਸ਼ਟੀਕਰਨ ਦੇਣਾ ਚਾਹੀਦਾ ਸੀ। ਉਹਨੂੰ ਇੱਕ ਬੀਬੀ ਨੂੰ ਥਾਣੇ ਜਾਣ ਦੀ ਲੋੜ ਨਹੀਂ ਸੀ ਚਾਹੀਦੀ। ਜੇ ਉਹ ਫਿਰ ਵੀ ਤੇ ਇਹਨਾਂ ਨੇ ਉਹਦੇ ਖਿਲਾਫ ਪ੍ਰਾਪੇਗੰਡਾ ਇਹ ਲੀਡਰਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਅਸੀਂ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਪੰਥ ਵੱਲੋਂ ਇਹ ਇਹੋ ਜਿਹੇ ਬੰਦਿਆਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ, ਜਿਹੜੇ ਹਮੇਸ਼ਾ ਇੰਦਰ ਸਿੰਘ ਗਰੇਵਾਲ ਵਰਗੇ ਜਿਹੜੇ ਉਹ ਟੀ ਵੀ ਤੇ ਬਕਵਾਸ ਕਰਦੇ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਕੌਮ ਨੂੰ। ਹੈਂ, ਉਹਨਾਂ ਦਾਦਾ ਜੀ, ਉਹਨਾਂ ਦੇ ਪਿਤਾ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਨੇ ਕੌਮ ਲਈ ਸ਼ਹੀਦੀ ਦਿੱਤੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਟਾਰਗੇਟ ਕਰਨਾ ਮੇਰਾ ਖਿਆਲ ਬਹੁਤ ਸ਼ਰਮਨਾਕ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ ਜੀ।
ਦੋ ਤਰੀਕ ਦੇ ਫੈਸਲੇ ਤੋਂ ਬਾਅਦ ਚ ਨਰਾਇਣ ਸਿੰਘ ਚੌੜਾ ਦਾ ਪ੍ਰਤੀਕਰਮ ਤੇ ਨਰਾਇਣ ਸਿੰਘ ਚੌੜਾ ਨੂੰ ਪੰਥੋਂ ਛੇਕਣ ਦੀਆਂ ਗੱਲਾਂ ਵੀ ਹੋ ਰਹੀਆਂ, ਇਹਨੂੰ ਕਿਵੇਂ ਵੇਖ ਰਹੇ ਹੋ?
ਮੈਂ ਤਾਂ ਸੋਚਦਾ ਕਿ ਪਹਿਲਾਂ ਤੇ ਜਿਹੜੇ ਜਿਨ੍ਹਾਂ ਨੇ ਐਡੇ ਐਡੇ ਵੱਡੇ ਗੁਨਾਹ ਦੋ ਤਰੀਕ ਨੂੰ ਕਬੂਲੇ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ।
ਤੇ ਨਰੈਣ ਸਿੰਘ ਚੌੜੇ ਦੀ ਜਿਹੜੀ ਦਸਤਾਰ ਲਾਈ ਆ ਜਾਂ ਕੁਛ ਕੀਤਾ, ਉਹਦੇ ਤੇ ਵੀ ਕੋਈ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਜਾਂ ਕੋਈ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਸੀ। ਅੱਜ ਇਹ ਜੋ ਇਹ ਦਿੱਤਾ ਆਪਣਾ ਮੰਗ ਪੱਤਰ ਜਥੇਦਾਰ ਅਕਾਲ ਸਾਹਿਬ ਨੂੰ, ਅਸੀਂ ਉਹ 'ਚ ਲਿਖਿਆ ਇਹ ਸਾਰੀਆਂ ਚੀਜ਼ਾਂ ਕਿ ਇਹ ਇਹ ਇਹਨਾਂ ਤੇ ਤੁਸੀਂ ਇਹਨਾਂ ਤੇ ਐਕਸ਼ਨ ਲਓ। ਇਹ ਇਹਨਾਂ ਨੂੰ ਇਹ ਆਪੇ ਜੱਜ ਬਣ ਕੇ ਜਿਹੜੇ ਦੋਸ਼ੀ ਬੰਦੇ ਆ ਉਹ ਹੀ ਦੂਜਿਆਂ ਨੂੰ ਕਹਿੰਦੇ ਕਿ ਜੀ ਇਹਨਾਂ ਨੂੰ ਪੰਥ ਚੋਂ ਕੱਢ ਦਿਓ ਜਾਂ ਕਰ ਦਿਓ, ਹੈਂ, ਬਿਨਾਂ ਕਿਸੇ ਕੋਈ ਜਾਂਚ ਦੇ ਪੜਤਾਲ ਦੇ।
ਠੀਕ ਹੈ ਜੀ। ਚਲੋ ਇੱਕ ਗੱਲ, ਤੁਸੀਂ ਆਏ।
ਸਮੁੱਚੇ ਸਿੱਖ ਜਗਤ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦਾ ਦਰ, ਤਖਤਾਂ ਤਾਜਾਂ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਬਾਪੂ ਜੀ ਵੱਲੋਂ ਅਰਦਾਸ ਬੇਨਤੀ ਕਰਕੇ ਤਖਤ ਸਾਹਿਬ ਨੂੰ ਸਕੱਤਰੇਤ ਵਿੱਚ ਮੰਗ ਪੱਤਰ ਦੇਣ ਆਏ। ਇੰਨੀ ਤਰਾਸਦੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਜਿਨ੍ਹਾਂ ਨੂੰ ਅੱਜ ਦਫ਼ਤਰ ਬੰਦ ਕਰਨਾ ਪਿਆ। ਪਹਿਲੀ ਗੱਲ ਤਾਂ ਜੇ ਜਿੰਦਰੇ ਤੁਸੀਂ ਇਹਨਾਂ ਨੂੰ ਲਾਓਗੇ, ਮਹਾਰਾਜ ਨੇ ਤੁਹਾਨੂੰ ਵੀ ਲਾ ਦੇਣੇ। ਇਹ ਜਿੰਦਰੇ ਸਦਾ ਨਹੀਂ ਲੱਗਦੇ ਹੁੰਦੇ, ਇਹਨਾਂ ਨੂੰ ਖੋਲ੍ਹਣ ਵਾਲੇ ਵੀ ਹੈਗੇ ਨੇ।
ਕਿਹਾ ਜਾ ਰਿਹਾ ਕਿ ਛੁੱਟੀ ਹੈ, ਕਿਹਾ ਜਾ ਰਿਹਾ ਛੁੱਟੀ ਅੱਜ ਇਹ ਦਫ਼ਤਰਾਂ ਦੇ ਵਿੱਚ।
ਛੁੱਟੀ ਮੈਂ ਕਹਿੰਦਾ ਉੱਦਾਂ ਦਫ਼ਤਰ ਜੇ ਕਿ ਪ੍ਰੋਗਰਾਮ ਨਿਸ਼ਚਿਤ ਕੀਤਾ ਜਾਏ ਕਿਸੇ ਪਾਰਟੀ ਵੱਲੋਂ, ਉਹਦੇ ਲਈ ਦਫ਼ਤਰ ਅੱਠ ਵਜੇ ਵੀ ਲੱਗ ਜਾਂਦੇ ਨੇ। ਇਹ ਪੰਥ ਦਾ ਮਸਲਾ ਏ, ਕੋਈ ਕਿਸੇ ਦਾ ਨਿੱਜੀ ਮਸਲਾ ਨਹੀਂ ਹੈ। ਜਿਹੜਾ ਇੱਕ ਦਲ ਮੈਂ ਰਾਤੀ ਸੁਣੀ ਆਪ ਉਹ ਪੀਟੀਸੀ ਤੇ, ਮੈਂ ਇੱਕੋ ਵਿਸ਼ੇ ਤੇ ਗੱਲ ਕਰਨੀ ਆ, ਜਿਹੜਾ ਮੈਂ ਉਹਨੂੰ ਦਲ ਵੀ ਨਹੀਂ ਸਮਝਦਾ, ਗੰਦੀ ਕਿਸਮ ਦੇ ਲੋਕ ਜਿਹੜੇ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਨੇ ਸੰਘਰਸ਼ ਨੂੰ ਵਿੱਢਿਆ ਤੇ ਉਹਦੇ ਵਿੱਚ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਲਖਤੇ ਜਿਗਰ, ਉਹਨਾਂ ਦੀ ਪੁੱਤਰੀ ਬੀਬੀ ਸਤਵੰਤ ਕੌਰ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਜਮਾਤ ਹੈ ਤੇ ਜਿਨ੍ਹਾਂ ਨੇ ਸਿਰ ਦਿੱਤੇ ਨੇ, ਭਾਈ ਸੁੱਖਾ ਜਿੰਦਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ ਅਠਾਰਾ ਸਿੰਘ, ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ ਵਾਲੇ, ਇਹਨਾਂ ਪਰਿਵਾਰਾਂ ਦੀ ਦੇਣ ਆ। ਇਹਨਾਂ ਪਰਿਵਾਰਾਂ ਤੇ ਜਿਹੜੇ ਬੰਦੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਚਵਲ ਕਿਸਮ ਦੇ ਲੋਕ, ਜਿੱਥੇ ਦਲ ਜਾ ਕੇ ਡਿੱਗਾ ਇਹਦੇ ਨੂੰ ਵੀ ਬੁਰੇ ਹਾਲਾਤ ਪੈਦਾ ਹੋਣਗੇ। ਇਹਨਾਂ ਵਾਸਤੇ ਇਹੋ ਜਿਹੀ ਲੜਾਈ ਨੂੰ ਨਾ ਆਪਾਂ ਛੇੜੀਏ। ਜਿਹੜੇ ਕੌਮੀਅਤ ਤੌਰ ਤੇ ਪੰਥ ਪ੍ਰਵਾਨਿਤ ਪਰਿਵਾਰ ਹੈ, ਉਹਨਾਂ 'ਚ ਲੱਖ ਕਮੀਆਂ ਹੋ ਸਕਦੀਆਂ, ਸਾਡੇ 'ਚ ਵੀ ਹੋ ਸਕਦੀਆਂ, ਪਰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਤੋਂ ਪਹਿਲਾਂ ਵੀਹ ਵਾਰ ਸੋਚਣਾ ਚਾਹੀਦਾ। ਇਹਨਾਂ ਦੇ ਖੂਨ ਅੱਜ ਵੀ ਉਬਾਲੇ ਮਾਰਦੇ, ਹੱਡੀਆਂ ਬਾਹਾਂ ਇੰਨੀਆਂ ਸਮਰੱਥ ਆ, ਤੁਹਾਨੂੰ ਘਰਾਂ 'ਚੋਂ ਫੜ ਕੇ ਆਪਾਂ ਇਕੱਲੇ ਲਿਆ ਸਕਦੇ ਆ। ਸਰ ਮੈਂ ਇੰਨੀ ਉਹਨਾਂ ਨੂੰ ਚੇਤਾਵਨੀ ਦਿੰਦਾ, ਸਦਾ ਦੀਵੇ ਜਗਦੇ ਨਹੀਂ, ਇਹ ਬੁੱਝਦੇ ਵੀ ਹੁੰਦੇ ਨੇ। ਇਹ ਜਿਹੜੇ ਜਿੰਦਰੇ ਤੁਸੀਂ ਇਹਨਾਂ ਨੂੰ ਮਾਰ ਕੇ ਵਿਖਾਏ ਨੇ, ਕਿਸੇ ਦਿਨ ਇਹ ਜਿੰਦਰੇ ਤੁਹਾਨੂੰ ਵੀ ਵੱਜਣੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।